ਕਿਵੇਂ ਆ ਮਿੱਠਿਆ? ਮਿੱਠੀ ਹੈਲੋ ਹਾਈ ਕਰ ਕਿ ਹੈਲੋ ਕਰੀ। ਵੱਡੀ ਹੋ ਗਈ, ਜਿਉਂ ਜਿਉਂ ਵੱਡੀ ਹੋਈ ਜਾਂਦੀ ਹੈ ਹੈਲੋ ਹਾਈ ਕਰਨ ਨੂੰ ਹਟੀ ਜਾਂਦੀ ਹੈ। ਕਰੀ ਹੈਲੋ। ਉਧਰ ਨੀ ਗਾ ਸਾਰੀ, ਉਹ ਤੇਰੇ ਲਈ ਖਾਣ ਨੂੰ ਨਹੀਂ ਕੁਝ ਬਣਾ ਰਿਹਾ। ਉਹ ਤਾਂ ਦਵਾਈ ਬਣਾਉਂਦੇ ਆ ਉਹਦੀ ਮੱਖੀਆਂ ਮੁੱਖੀਆਂ ਤੋਂ। ਪਰੀ ਬੋਲ ਪਿਆ ਕਰ ਕੁਛ। ਇੱਕ ਆ ਤਿੱਖੂ ਮਾਸਟਰ ਤਿੱਖਿਆ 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 ਤਿੱਖੀ ਖਾਣ ਚ ਮਸਤ। ਪਾਣੀ ਤੇ ਭਈ ਬਾਲਾ ਡੋਲਦੇ ਆ, ਮਿੱਠੀ ਹੋਈ ਇਹ ਹੋਏ ਪਾਣੀ ਵਾਲਾ ਡੋਲਦੇ ਆ।
ਨੱਚਣਾ ਤਾਂ ਹੁਣ ਨੱਚਣਾ ਤੇ ਘਰੇ ਨਾ ਜਾ ਕੇ ਚੁੱਲ੍ਹੇ ਦੇ ਵਿੱਚ ਲੱਤ।
ਅੱਛਾ, ਨੱਚਣ ਨੂੰ ਵਿਆਹ ਧਰਿਆ, ਪੇਪਰ ਧਰੇ ਨੇ। ਸਾਡੀ ਪੇਪਰਾਂ ਨੇ ਭੂਤ ਨਹੀਂ ਭੁਲਾਈ ਆ, ਇਹਨਾਂ ਨੂੰ ਨੱਚਣਾ ਯਾਦ ਆਈ ਜਾਂਦਾ ਹੈ।
ਤਾਂ ਪੂਰੇ ਦੀ ਲੱਤ ਤੋਂ ਜਿੱਤੇ ਆ ਗਈ।
ਪੂਰੇ ਦੀ ਲੱਤ ਤੋਂ ਗਾਣਾ ਯਾਦ ਆ ਗਿਆ। ਪੂਰੇ ਨੇ ਮਾਰੀ ਵੱਡਾ ਚਿਹਰਾ ਅਗਲਾ।
ਮੰਮੀ ਪੈਨ ਕਿੱਥੇ ਆ? ਮੈਂ ਪੈਨ ਮੁੱਕਣ ਵਾਲਾ।
ਮੇਰੇ ਕੋ ਨਹੀਂ ਹੈਗੇ ਪੈਨ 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 ਪੈਨ।
ਉਹ ਜਿਹੜਾ ਦੋ ਪੈਨ ਤੋਂ ਹੀ ਲਏ ਸੀ।
ਕੋਈ ਨਾ ਇਹ ਤੇਰੇ ਕੋਲ
ਮੈਂ ਨਹੀਂ ਲਏ, ਉਹਨਾਂ ਨੇ ਫੜੇ ਆ, ਮੈਂ ਨਹੀਂ ਫੜੇ।
ਕਿੱਥੇ ਨੇ ਡੈਡੀ?
ਇੱਥੇ ਡੈਡੀ ਦਾ ਆ ਦੇ, ਕਹਿੰਦਾ ਕਿੱਥੇ ਨੇ ਡੈਡੀ?
ਹੈਗੇ ਨੇ, ਦੇ ਦੂ। ਚੱਲ ਵਾਲਾ
ਉਹਦੇ ਡੈਡੀ ਹੁਣ ਲੋੜਾ।
ਪਹਿਲਾਂ ਬੁਰਸ਼ ਕਰ, ਪਹਿਲਾਂ ਬੁਰਸ਼ ਕਰ,
ਥੋੜਾ ਮੈਂ ਘਰ ਬੈਠੀ।
ਦੱਸ ਦੋ ਦੇ ਕੱਲ।
ਪਹਿਲਾਂ ਬੁਰਸ਼ ਕਰ, ਬੁਰਸ਼ ਕਰ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਇੱਕ ਗੱਲ ਦੱਸਾਂ ਯਾਰ, ਆਪਣਾ ਕਈ ਕਈ ਦਿਨ ਬੁਰਸ਼ ਨਹੀਂ ਕਰਦਾ, ਫਿਰ ਵੀ ਇੰਨੀ ਸੋਹਣੀ
ਇਹ ਦੱਸਦਾ ਫੇਰ ਤਾਂ ਦੱਸ।
ਮੰਮੀ ਇਹ ਪਾਰਟ ਪਾਰਟ ਕਰ ਦਿੱਤੇ।
ਸਮਾਈਲ ਆ ਯਾਰ ਦੀ।
ਡੈਡੀ ਦੱਸ ਦੇ, ਮੈਂ ਆਪੀ ਲੈ ਲੂੰ, ਦੱਸ ਦੇ।
ਇਹ ਪਾਰਟ ਨਹੀਂ ਕੱਟਣਾ ਮੈਂ। ਬਾਹਰਲਾ ਮੌਸਮ ਦਿਖਾਈ ਤੁਹਾਨੂੰ। ਮੈਂ ਕੱਪੜੇ ਧੋਣ ਜਾਣਾ, ਵਲੌਗ ਦੀ ਉਹ ਨਹੀਂ ਕਰੀ ਆਪਾਂ ਨੇ, ਹੈਲੋ ਹਾਏ ਨਹੀਂ ਮਾਰੀ, ਵਲੌਗ ਸਟਾਰਟ ਕਰ।
ਚੱਲ ਮੈਂ ਤੱਤੀ ਵੱਟ ਦੇਣੀ ਆ।
ਮੌਸਮ ਤਾਂ ਵਧੀਆ, ਪਰ ਪਤਾ ਨਹੀਂ ਕਿਉਂ ਗਰਮੀ ਵੀ ਲੱਗੀ ਜਾਂਦੀ ਆ।
ਇਹ ਤਾਂ ਸੱਤੀ ਰੱਖੀ ਜਾਂਦਾ।
ਮੇਰਾ ਸਿਰ ਦੁਖੀ ਜਾਂਦਾ।
ਉਹ ਕੀ ਬੈਠਾ ਮੰਮੀ? ਸੱਪ ਬੈਠਾ, ਉਹ ਦੇਖ।
ਹੋਰ ਉੱਡਣਾ ਸੱਪ ਬੈਠਾ, ਉੱਡਣਾ
ਉਹ ਦੇਖ ਥੱਲੇ ਸੱਚੀ ਬੈਠਾ।
ਕਿੱਥੇ ਬੈਠਾ?
ਇਹ ਉਹ ਦੇਖ ਲੂੜੀ।
ਹਾਂ, ਦੋ ਬੈਠੇ ਆ, ਦੋ ਦੋ ਬੈਠੇ ਆ, ਦੋ, ਇੱਕ ਛੱਡ ਦੋ ਬੈਠੇ ਆ। ਦੇਖੋ ਹੋ ਦੇ ਹੋ ਦੇ ਹੋ ਦੇ ਹੋ ਦੇ ਹੋ ਦੇ ਹੋ ਦੇ ਕਿੰਨੇ ਹੀ ਸੱਪ। ਸੱਪ ਤਾਂ ਵਾਧੂ ਰਹਿੰਦੇ ਆ।
ਮੰਮੀ
ਐ ਨਹੀਂ ਕੋਈ ਦਾ ਹੁੰਦਾ, ਉਹਨਾਂ ਦਾ ਨਾਂ ਲਈਦਾ ਡਰ ਲੱਗਣ ਲੱਗ ਜਾਂਦਾ।
ਕੋਈ ਨਾ, ਮੈਂ ਤਾਂ ਉਹਨਾਂ ਦੇ ਚਿੜੀਆਂ।
ਹੜਾ ਸੱਪ। ਹਵਾ ਤਾਂ ਚੱਲਦੀ ਹੈ ਵਧੀਆ।
ਦੱਸ ਦੇ ਡੈਡੀ ਪੈਨ ਕਿੱਥੇ? ਡੈਡੀ ਦੱਸ ਤਾਂ ਨਹੀਂ ਪਿਆ ਪੈਨ ਕਿੱਥੇ ਆ।
ਆਪਣੇ ਸਫੈਦੇ ਤੋਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਡੈਡੀ ਦੱਸ ਦੇ।
ਤੇ ਇਸੇ ਉਮੀਦ ਦੇ ਨਾਲ ਆਪਾਂ ਵਲੌਗ ਸ਼ੁਰੂ ਕਰਦੇ ਹਾਂ।
ਅਲਮਾਰੀ 'ਚ ਪੈ ਗਿਆ ਤੇ ਦੇ ਦੇ ਇਹਨੂੰ।
ਸ਼ਾਮ ਦੇ 5 ਕੁ ਵਜੇ ਪਏ ਆ
ਕਿਹੜੀ?
ਕੋਈ ਆਈ
ਤੇ ਮੈਂ ਧੋਣੇ ਆ ਕੱਪੜੇ। ਕੋਈ ਧਾਰ ਨਹੀਂ ਚੋਣੀ, ਕੁਛ ਨਹੀਂ ਚੋਣਾ, ਆਪੇ ਚੋਣਗੇ, ਕਿਉਂਕਿ ਮੇਰੀ ਡਿਊਟੀ ਤੁਹਾਨੂੰ ਪਤਾ ਕਿੱਥੇ ਲੱਗੀ ਹੋਈ ਹੈ। ਤੇ ਮੇਰਾ ਸਿਰ ਵੀ ਦੁਖੀ ਜਾਂਦਾ, ਇੱਥੋਂ ਦੁਖਦਾ ਆ। ਪਤਾ ਨਹੀਂ ਚਸ਼ਮਾ ਨਹੀਂ ਲਾਇਆ ਮੈਂ ਜਾਂ ਨੂੰ ਪੜਾਉਂਦੇ ਵਕਤ, ਚਸ਼ਮਾ ਲਾਉਣਾ ਚਾਹੀਦਾ ਮੈਨੂੰ, ਹਨਾ? ਯਾਰ ਤੂੰ ਪੈਰ ਧੋ ਗਿਆ। ਲੈ ਮੈਂ ਹੁਣ ਹਾਲੇ ਪੋਚਾ ਰੱਖਿਆ। ਹਾਏ ਓਏ ਰੱਬਾ, ਪੈਰਾਂ ਨੂੰ ਮਿੱਟੀ ਮੁੱਟੀ ਲਾ ਕੇ ਅੰਦਰ ਜਾ ਵੜਿਆ। ਤੇ ਆਪਾਂ ਧੋਣੇ ਆ ਕੱਪੜੇ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ ਤੇ ਦੇਖਦੇ ਆ ਕਦੋਂ ਤੱਕ ਵੀਡੀਓ ਬਣਦੀ ਆ, ਵਲੌਗ ਕੰਟੀਨਿਊ ਹੁੰਦਾ। ਤੇ ਅੱਜ ਸਵੇਰੇ ਮੈਂ ਬਣਾਏ ਸੀਗੇ ਬਲੈਕ ਚਣੇ, ਥੋੜ੍ਹੇ ਜਿਹੇ ਬਣਾਏ ਸੀ ਵੱਡੇ ਬੇਟੇ ਵਾਸਤੇ, ਕਿਉਂਕਿ ਜਹਾਰ ਤਾਂ ਅੱਜ ਘਰੇ ਸੀ, ਉਹਦੇ ਲਈ ਉਹ ਬਣਾਏ ਸੀ। ਸਾਡੇ ਲਈ ਬਣੀ ਹੋਈ ਸੀ ਰਾਤ ਦੀ ਪੀਲੀ ਦਾਲ, ਅਸੀਂ ਉਹ ਖਾ ਲਈ। ਤੇ ਹੁਣ ਵੀ ਥੋੜ੍ਹੀ ਜਿਹੀ ਹੈਗੀ ਆ, ਲੈ ਦੇਖ ਲਓ, ਚੱਕ ਲਏ ਤਾਂ ਚੱਕ ਲਏ,
ਇੱਕ ਹੀ ਚੱਕਿਆ।
ਇੱਕੋ ਹੀ ਚੱਕਿਆ। ਲੈ ਫਿਰ ਪੁੱਛਣ ਕਿਉਂ ਗਿਆ ਸੀ ਉੱਥੇ ਜਦ ਤੈਨੂੰ ਪਤਾ ਸੀ ਵੀ ਕਿੱਥੇ ਪਏ ਨੇ, ਨਾਲੇ ਸਾਰਾ ਕੁਝ ਪਤਾ ਹੁਣ।
ਮੈਂ ਡੈਡੀ ਨੇ ਦੱਸਿਆ ਸੀ ਤੇ ਅਲਮਾਰੀ ਚ ਪਏ ਨੇ, ਫਿਰ ਮੈਂ ਦੇ ਉੱਤੇ।
ਅੱਛਾ, ਇੱਕ ਅਲਮਾਰੀ ਨੂੰ ਲੋਕ ਲਾਉਣਾ ਭੁੱਲ ਜਾਂਦੀ ਆ ਮੈਂ। ਤੇ ਮੈਂ ਕੀ ਗੱਲ ਕਰਦੀ ਸੀ?
ਰਸੋਈ ਵਾਲੀ।
ਦਾਲ ਸਬਜ਼ੀ ਦੀ। ਚੱਲ ਬਸ ਚੱਕ ਲੈ, ਚੱਲ ਰੱਖ ਲਾ। ਤੇ ਸਬਜ਼ੀ ਆਪਣੇ ਕੋਲ ਥੋੜ੍ਹੀ ਜਿਹੀ ਪਈ ਵੀ ਆ, ਥੋੜ੍ਹੀ ਜਿਹੀ ਹੋਰ ਬਣਾ ਲਾਂਗੇ, ਤੋਰੀਆਂ ਹੈਗੀਆਂ ਉਹ ਬਣਾਉਂਦੇ ਆ। ਤੇ ਉਸ ਤੋਂ ਪਹਿਲਾਂ ਤਾਂ ਮੈਂ ਤਾਂ ਕੱਪੜੇ ਧੋ ਕੇ ਆਉਣੀ, ਦੇਖੀ ਜਾਊ ਜਾਂ ਖਾਣੀ ਹੋਊ ਜਾਂ ਬਣ ਜੂਗੀ। ਯਾਰ ਟਰਾਈਪੋਡ ਹੈ, ਤੋਰੀਆਂ ਅਸੀਂ ਆਪਦੇ ਲਈ ਤਾਂ ਬਣਾਵਾਂਗੇ।
ਤੋਰੀਆਂ ਨਹੀਂ ਬਣਾਉਣੀਆਂ? ਤੋਰੀਆਂ ਨੀ।
ਉਹ ਟਰਾਈਪੋਡ ਫੜਾ ਦੇ।
ਭਾਈ ਆਪ ਚੱਕ ਲਾ।
ਮੇਰੇ ਤਾਂ ਬਾਂਹ ਵੀ ਦੁਖਣ ਲੱਗ ਗਈ, ਮੂੰਹ ਦੇਖੋ ਮੇਰੇ ਕਿਹੋ ਜਿਹਾ ਹੋਇਆ ਪਿਆ। ਇੱਕ ਤਾਂ ਮੇਰੀ ਤਬੀਅਤ ਨਹੀਂ ਠੀਕ ਤੇ ਉੱਪਰੋਂ ਕੰਮ ਇੰਨਾ ਜ਼ਿਆਦੇ ਆ, ਹਾਏ ਰੱਬਾ। ਪਤਾ ਨਹੀਂ ਮੇਰਾ ਇੰਝ ਹੀ ਕਰੀ ਜਾਂਦਾ ਵੀ ਮੈਂ ਪੈ ਜਾਵਾਂ, ਪੈ ਜਾਵਾਂ। ਜੇ ਯਾਰ ਕੰਮ ਕਰੂਗਾ ਮੈਂ ਪੈ ਜਾਂਦੀ।
ਕੋਈ ਨਾ, ਤੈਨੂੰ ਛੁੱਟੀਆਂ।
ਹੋਰ ਪੈਣੀ ਆ, ਕੱਪੜੇ ਧੋਣੇ ਨੇ।
ਤੈਨੂੰ ਛੁੱਟੀਆਂ ਨੇ, ਕੋਈ ਨਾ।
ਟਾਈਮ ਦੇਖ ਲਓ, 5 ਵੱਜ ਗਏ, 4:45 ਹੋਏ ਪਏ ਆ। ਹਾਲੇ ਕੱਪੜੇ ਥੋੜ੍ਹੇ ਜਿਹੇ ਥੱਲੇ ਹੀ ਪਏ ਆ, ਬਾਥਰੂਮ ਚੋਂ ਤਾਂ ਮੈਂ ਸਾਰੇ ਚੱਕ ਲਿਆਈ ਸੀ ਪਹਿਲਾਂ, ਸਵੇਰੇ ਸਿੱਟ ਗਈ ਇੱਥੇ ਮੈਂ ਸਾਰੇ ਇਕੱਠੇ ਕਰਕੇ। ਯਾਰ ਨੇ ਕੰਮ ਹੀ ਨਹੀਂ ਕਰਨ ਦਿੱਤਾ ਕੋਈ, ਕਹਿੰਦਾ ਮੈਨੂੰ ਪੜ੍ਹਾਓ। ਮੈਂ ਕਿਹਾ ਚੱਲ ਹੈਗੀ ਤਾਂ ਯਾਰ ਨੂੰ ਕੱਲ੍ਹ ਦੀ ਵੀ ਛੁੱਟੀ ਆ। ਚਲੋ ਲਾ ਕੇ ਟਰਾਈਪੋਡ ਤੇ ਫਟਾਫਟ ਤੇ ਕੱਪੜੇ ਮਸ਼ੀਨ 'ਚ ਪਾ ਦੇਵਾਂ। ਤੇ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਰਿਕੁਐਸਟ ਆ ਤੁਹਾਡੇ ਅੱਗੇ, ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਓ ਐਂਡ ਵੀਡੀਓ ਵਧੀਆ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ, ਠੀਕ ਆ ਜੀ। ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਵੀਡੀਓ ਤੁਸੀਂ ਡੇਲੀ ਦੇਖਦੇ ਹੋ। ਹਾਏ ਹੱਥ ਵੀ ਥੱਕ ਗਿਆ, ਮਿਹਨਤ ਬਹੁਤ ਆਉਂਦੀ ਹੈ ਵੀਡੀਓ ਬਣਾਉਣ ਦੇ ਵਿੱਚ, ਨਾਲੇ ਕੰਮ ਕਰਨਾ ਪੈਂਦਾ, ਨਾਲੇ ਕੈਮਰਾ ਫੜਨਾ ਪੈਂਦਾ ਤੇ ਉੱਪਰੋਂ ਤਬੀਅਤ ਵੀ ਖਰਾਬ ਰਹਿੰਦੀ ਆ। ਹਾਏ ਥੱਕ ਗਈ, ਹਾਲੇ ਕੱਪੜੇ ਲੈ ਕੇ ਆਉਣੇ ਚੱਕ ਕੇ ਥੱਲੇ। ਤੇ ਲਓ ਜੀ, ਟਰਾਈਪੋਡ ਤੇ ਲਾ ਕੇ ਫੋਨ ਇੱਥੇ ਹੁਣ ਮੈਂ ਥੱਲਿਓਂ ਆ ਕੱਪੜਿਆਂ ਵਾਲੀ ਟੋਕਰੀ ਚੱਕਣ ਚਲੀ ਗਈ ਤੇ ਧੋ ਦਈਏ ਫਟਾਫਟ ਕੱਪੜੇ। ਟਾਈਮ ਜਿਹੜਾ ਬਹੁਤ ਜ਼ਿਆਦਾ ਹੋਇਆ ਪਿਆ ਸੀ ਤੇ ਫਿਰ ਮੈਨੂੰ ਇਹ ਸੀਗਾ ਵੀ ਹਨੇਰਾ ਵੀ ਨਾ ਹੋ ਜਾਵੇ, ਤੇ ਇੱਕ ਹਨੇਰਾ ਹੁਣ ਜਲਦੀ ਹੋ ਜਾਂਦਾ ਆ ਤੇ ਦੂਜਾ ਲਾਈਟ ਵਗੈਰਾ ਨਾ ਚਲੀ ਜਾਵੇ। ਤੇ ਜੇ ਮੈਂ ਸ਼ਾਮ ਨੂੰ ਕੱਪੜੇ ਨਾ ਧੋਂਦੀ ਤੇ ਫਿਰ ਕੱਲ੍ਹ ਨੂੰ ਵੀ ਟਾਈਮ ਲੱਗਦਾ ਨਾ ਲੱਗਦਾ ਹੈ ਨਾ, ਤੁਹਾਨੂੰ ਪਤਾ ਹੀ ਆ ਵੀ ਕੰਮਾਂ ਦੇ ਵਿੱਚ। ਅਤੇ ਨਾਲੇ ਜਦੋਂ ਇੱਕ ਟਾਈਮ ਹੋਵੇ ਨਾ ਵੀ ਜਿਹੜਾ ਵੀ ਆਹ ਕੰਮ ਆਪਾਂ ਅੱਜ ਹੀ ਕਰਨਾ, ਅਤੇ ਫਿਰ ਕਰ ਵੀ ਲੈਣਾ ਚਾਹੀਦਾ। ਅਤੇ ਇੱਥੇ ਹੁਣ ਮੈਂ ਫਟਾਫਟ ਮਸ਼ੀਨ ਦੇ ਵਿੱਚ ਕੱਪੜੇ ਪਾਉਣ ਲੱਗੀ ਹੋਈ ਸੀਗੀ ਅਤੇ ਕੱਪੜੇ ਇੰਨੇ ਜ਼ਿਆਦਾ ਵੀ ਨਹੀਂ ਸੀਗੇ, ਫਿਰ ਵੀ ਪਤਾ ਨਹੀਂ ਕਾਹਤੇ ਘਬਰਾਹਟ ਜਿਹੀ ਹੋਈ ਜਾਂਦੀ ਹੁੰਦੀ ਆ ਹੈ ਨਾ, ਵੀ ਆਹ ਕੰਮ ਰਹਿੰਦਾ ਰਹਿੰਦਾ। ਅਤੇ ਤਾਂ ਕਰਕੇ ਫਿਰ ਮੈਂ ਜਲਦੀ ਜਲਦੀ ਹੈ ਨਾ ਫਿਰ ਸਾਰੇ ਕੰਮ ਕੀਤੇ ਵੀ ਸਵੇਰੇ ਤੁਹਾਨੂੰ ਪਤਾ ਵੀ ਕੰਮ ਜਿਹੜੇ ਪਿਛਲੇ ਵਲੋਗ ਦੇ ਵਿੱਚ ਤੁਸੀਂ ਦੇਖ ਹੀ ਲਿਆ, ਅਤੇ ਕੰਮ ਜਿਹੜੇ ਹੋਏ ਨਹੀਂ ਸੀਗੇ ਅਤੇ ਫਿਰ ਸ਼ਾਮ ਨੂੰ ਸਾਰੇ ਕੰਮ ਕਰਨੇ ਪੈ ਗਏ ਸੀ। ਫਿਰ ਮੈਂ ਵਲੋਗ ਵੀ ਕੰਟੀਨਿਊ ਰੱਖਿਆ ਅਤੇ ਨਾਲ ਦੀ ਨਾਲ ਕੰਮ ਵੀ ਕਰ ਲਏ। ਅਤੇ ਇੱਥੇ ਆਹ ਮੌਸਮ ਦੇਖੋ ਕਿੰਨਾ ਵਧੀਆ, ਬੱਦਲ ਮੈਨੂੰ ਵਧੀਆ ਲੱਗੇ ਅਤੇ ਆਪਾਂ ਵੀਡੀਓ ਕੈਪਚਰ ਕਰ ਲਈ ਇਹਨਾਂ ਦੀ। ਗਰੀਨਰੀ ਬਹੁਤ ਵਧੀਆ ਆ। ਇਹ ਆਪਣੇ ਖੇਤ ਆ ਸਾਹਮਣੇ ਵਾਲੇ, ਦੇਖੋ ਕਿੰਨੇ ਵਧੀਆ ਲੱਗਦੇ ਆ। ਉਹ ਪੱਠੇ ਆਪਣੇ ਆ। ਮੌਸਮ ਦਾ ਤਾਂ ਹੁਣ ਬਹੁਤ ਜ਼ਿਆਦਾ ਫਰਕ ਆ ਪਹਿਲਾਂ ਨਾਲੋਂ, ਅਤੇ ਪਰ ਗਰਮੀ ਪਤਾ ਨਹੀਂ ਕਾਹਤੇ ਜਦੋਂ ਪੈਂਦੀ ਆ ਤਾਂ ਫਿਰ ਬਹੁਤ ਜ਼ਿਆਦਾ ਪੈਂਦੀ ਆ। ਅਤੇ ਹੁਣ ਇਹ ਥੋੜ੍ਹੇ ਕੁ ਦਿਨ ਗਰਮੀ ਇੱਦਾਂ ਹੀ ਪਊਗੀ ਅਤੇ ਇਹ ਗਰਮੀ ਨੇ ਹੀ ਸਭ ਨੂੰ ਖਰਾਬ ਕਰਨਾ। ਮੌਸਮ ਜਿਹੜਾ ਆ ਨਾ ਵਧੀਆ ਨਹੀਂ ਚੱਲਦਾ, ਉਹਦੇ ਕਰਕੇ ਜਿਹੜੀ ਆਪਣੀ ਸਿਹਤ ਇੱਦਾਂ ਰਹਿੰਦੀ ਆ। ਅਤੇ ਕਦੇ ਗਰਮੀ ਹੋ ਜਾਂਦੀ ਆ ਅਤੇ ਕਦੇ ਥੋੜ੍ਹਾ ਜਿਹਾ ਮੌਸਮ ਠੰਡਾ ਹੋ ਜਾਂਦਾ, ਉਹਦੇ ਕਰਕੇ ਜਿਹੜਾ ਆਪਾਂ ਨੂੰ ਆਪਣੇ ਮਤਲਬ ਬਾਡੀ ਦੇ ਵਿੱਚ ਚੇਂਜ ਆ ਰਿਹਾ ਆ ਮੌਸਮ ਦਾ ਕਰਕੇ, ਐਂ ਕਹਿ ਸਕਦੇ ਹਾਂ। ਅਤੇ ਲਓ ਜੀ, ਕੱਪੜੇ ਆਪਾਂ ਧੋ ਲਏ ਮਸ਼ੀਨ 'ਚੋਂ, ਇੱਕ ਗੇੜਾ ਕੱਢ ਲਿਆ ਅਤੇ ਹੁਣ ਇਹਨਾਂ ਨੂੰ ਕਚੋਲ ਲੈਂਦੇ ਹਾਂ। ਅਤੇ ਪਾਣੀ ਮੈਂ ਇੱਦਾਂ ਹੀ ਕੱਢਦੀ ਹੁੰਦੀ ਹਾਂ। ਕਈ ਹੈ ਨਾ ਕਮੈਂਟਸ ਕਰਕੇ ਭੈਣਾਂ ਕਹਿੰਦੀਆਂ ਹੁੰਦੀਆਂ ਨੇ ਵੀ ਸਰਫ ਰਹਿ ਜਾਂਦੀ ਆ। ਭੈਣੇ ਮੇਰੇ ਤਾਂ ਕੱਪੜਿਆਂ 'ਚ ਕਦੇ ਰਹੀ ਨਹੀਂ ਹੈਗੀ, ਅਤੇ ਬਾਕੀ ਕੀ ਪਤਾ ਹੁਣ ਮੇਰੇ ਕੋਲ ਟੱਬ ਵੱਡੇ ਆ, ਦੋ ਤਿੰਨ ਚੇਂਜ ਕਰ ਲਈਦੇ ਆ ਪਾਣੀ ਹੈ ਨਾ, ਜਿੱਦਾਂ ਇੱਕ ਟੱਬ, ਦੋ ਟੱਬ, ਤਿੰਨ ਟੱਬ ਮੇਰੇ ਕੋਲ ਹੈ ਨਾ, ਬਾਲਟੀ ਵੀ ਹੈਗੀ ਆ। ਅਤੇ ਫਿਰ ਮਸ਼ੀਨ ਦੇ ਵਿੱਚ ਵੀ ਜਦੋਂ ਮੈਂ ਪਾਉਂਦੀ ਆ ਨਾ, ਜਿੱਦਾਂ ਆਹ ਦੇਖੋ ਮੈਂ ਕੱਢ ਕੇ ਪਾਉਂਦੀ ਆ, ਅਤੇ ਫਿਰ ਮੈਂ ਉੱਪਰ ਪਾਣੀ ਪਾ ਲੈਂਦੀ ਹੁੰਦੀ ਹਾਂ ਥੋੜ੍ਹਾ ਜਿਹਾ, ਮੈਂ ਪਾਣੀ ਬਾਲਟੀ ਪਾਣੀ ਦੀ ਪਾ ਲੈਂਦੀ ਹੁੰਦੀ ਹਾਂ। ਅਤੇ ਫਿਰ ਬਸ ਇੱਕ ਮਨ ਦੀ ਤਸੱਲੀ ਆ ਜਿਹੜੀ, ਨਾਲ ਤਿੰਨ ਚਾਰ ਪਾਣੀਆਂ ਦੇ ਵਿੱਚ ਕੱਪੜੇ ਜਿਹੜੇ ਜਮਾਂ ਸਾਫ਼ ਹੋ ਜਾਂਦੇ ਆ ਅਤੇ ਸਰਫ ਬਿਲਕੁਲ ਨਹੀਂ ਰਹਿੰਦੀ ਹੈਗੀ ਕੱਪੜਿਆਂ ਦੇ ਵਿੱਚ। ਅਤੇ ਆਹ ਦੇਖੋ, ਇੱਕਣਾ ਮੈਂ ਪਾਣੀ ਉੱਪਰ ਪਾ ਦਿੰਦੀ ਹੁੰਦੀ ਹਾਂ। ਅਤੇ ਇੱਥੇ ਚੱਲਦੀ ਹੈ ਇਹਦੀ ਮਸਤੀ, ਤੁਸੀਂ ਵੀ ਦੇਖ ਲਓ।
ਇਹ ਚ ਆ ਗਈ ਮਸਤੀ। ਕੀ ਹੋ ਗਿਆ? ਚੱਲ ਟੱਪ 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 ਟੱਪ। ਅੱਛਾ, ਤੈਨੂੰ ਫਰੰਟ ਲੈ ਫੜ। ਆ ਦੇ, ਆ ਦੇ, ਆ ਦੇ, ਇੱਕ ਕੱਟਾ ਹੋਰ। ਆ ਦੇ, ਆ ਦੇ। ਇੱਧਰ ਇਹਦੇ ਨਾਲ ਹੈਲੋ ਹਾਏ ਮਾਰ। ਇਹ ਹੈਲੋ ਕਹੀਂ ਕਿ ਹੈਲੋ। ਇੱਕੋ ਏ ਖੰਗ ਲੱਗਦੀ ਉਹ ਤੋਂ। ਇੱਧਰ ਦੇਖ, ਮੇਰੇ ਉੱਤੇ ਨਾ ਪੂੰਛ ਮਾਰੀ। ਹੁਣ ਇੱਧਰ ਨੂੰ ਦੇਖ ਲੈ, ਖੜ ਗਿਆ ਪਰੇ ਨੂੰ ਹੋ ਕੇ।
ਸੰਗ ਲੱਗਦੀ ਹੈ? ਤੂੰ ਹੀ ਆ ਗੁਰੂਆ, ਹੋਰ ਨਹੀਂ ਹੈਗਾ ਕੋਈ। ਉਹ ਲੈ ਫੜ ਭਰਾਵਾ। ਮਾਂ, ਆਹ ਕੰਮ ਗਲਤ ਆ ਤੇਰਾ, ਜਿਹੜਾ ਪਿਆਰ ਜੇ ਨਾਲ ਕੋਲ ਬੁਲਾ ਲੈਣਾ। ਹੁਣ ਟੱਕਰਾਂ ਮਾਰੂ ਮੇਰੇ ਵਿੱਚ। ਮਾਰੀ ਮੋਰੀ ਨਾ, ਮੇਰੇ ਤਾਂ ਪਹਿਲਾਂ ਸਿਰ ਦੁਖੀ ਜਾਂਦਾ। ਹਟ ਜਾ, ਗੁਦਗੁਦੀ ਕਰਦਾ। ਨਾ ਭਾਈ ਕੰਮ ਕਰਨਾ, ਨਾ ਭਾਈ ਤੇਰੇ ਨਾਲ ਖੇਲਣ ਦਾ ਟਾਈਮ ਨਹੀਂਗਾ। ਤੇਰਾ ਖੇਲਣ ਨੂੰ ਜੀ ਕਰਦਾ, ਮੇਰਾ ਨਾ ਕਰਦਾ ਹੋਵੇ ਫੇਰ। ਉਹ ਸਾਰੇ ਲਾਤਾ ਦੇਖ ਲੈ ਨਾ, ਸਾਰੇ ਕੱਪੜੇ ਲਪੇਟਣੇ। ਗੰਦਾ ਬੱਚਾ। ਕੋਲ ਖੜ੍ਹੇ ਖੜ੍ਹੇ ਹੀ ਕਾਰਾ ਕਰਤਾ।
ਹਾਂ, ਰੀਲਾਂ ਦੇਖਦੀ ਆ। ਐ ਨੂੰ ਦੱਸਣਾ ਹੁੰਦਾ।
ਰੀਲਾਂ ਦੇ ਫੋਨ ਵੀ ਇਹੋ ਜਿਹੀ ਚੀਜ਼ ਹੈ, ਮੱਖੀਏ ਮਰ ਜਾ, ਪਰੇ ਹੋ ਜਾ।
ਪੱਟੀ
ਫੋਨ ਵੀ ਇਹੋ ਜਿਹੀ ਚੀਜ਼ ਹੈ, ਕਦੇ ਕਦੇ ਗਲਤ ਟਾਈਮ ਤੇ ਚੱਕਿਆ ਜਾਂਦਾ ਤੇ ਫਿਰ ਉਹ ਗਲਤੀ ਕੰਮ ਹੋ ਜਾਂਦਾ।
ਹਾਂ, ਫਿਰ ਨਹੀਂ ਲੱਖਿਆ ਤੂੰ ਚਾਹਤਾ ਹੈ।
ਹਾਏ, ਸਾਫ਼ ਕੀਤਾ ਕਰਾਇਆ ਸਾਰਾ, ਦੁੱਧ ਉਬਲ ਗਿਆ।
ਪੱਟੀ
ਮੇਰਾ ਸਿਰ ਦੁਖਦਾ ਸੀ, ਹੁਣ ਗੋਲੀ ਲਈ ਆ, ਹੁਣ ਠੀਕ ਹੋਇਆ।
ਹਾਂ, ਆਪਣੇ ਸੀਨ ਨਾਲ ਇੰਨਾ ਧੱਕਾ।
ਇੰਨਾ ਧੱਕਾ ਮੈਂ ਆਪਦੇ ਸਰੀਰ ਨਾਲ ਨਹੀਂ ਕਰਦੀ ਜਿੰਨਾ ਧੱਕਾ ਇਹ ਮੇਰੇ ਨਾਲ ਕਰਦੇ ਆ। ਇੰਨਾ ਧੱਕਾ ਕਰਦੇ ਨੇ ਮੇਰੇ ਨਾਲ, ਹਾਏ ਰੱਬਾ, ਪਤਾ ਨਹੀਂ ਇਹਨਾਂ ਦਾ ਚੱਲਦਾ ਧੱਕਾ ਇਹ ਤਾਂ ਕਰਦੇ ਆ, ਮੇਰਾ ਤਾਂ ਚੱਲਦਾ ਹੀ ਨਹੀਂਗਾ। ਮੈਂ ਠਹਿਰਾ ਗਰੀਬ। ਹੁਣ ਕੀ ਕਰਾਂ? ਮੈਂ ਤਾਂ ਸਬਜ਼ੀ ਬਣਾਉਣੀ ਸੀਗੀ, ਹਾਲੇ ਤੋਰੀਆਂ ਕੱਟਣੀਆਂ ਨੇ। ਟਾਈਮ ਪਤਾ ਕਿੰਨਾ ਯਾਰ, ਕਿੰਨਾ ਟਾਈਮ ਹੋ ਗਿਆ?
ਤੇਰੇ ਕੋਲ ਫੋਨ ਹੈਗਾ ਤਾਂ ਹੈਗਾ।
ਹਾਲੇ ਭਾਂਡੇ ਚਿਣਨੇ ਨੇ।
ਤੇਰੇ ਕੋਲ ਫੋਨ ਹੈਗਾ ਤਾਂ ਹੈਗਾ ਵਾ।
ਮੇਰੇ ਵਾਲੇ ਫੋਨ 'ਚ ਮੈਨੂੰ ਟਾਈਮ ਨਹੀਂ ਦਿਖਦਾਗਾ।
ਹੋਰ
ਕੀ ਕਰਾਂ ਯਾਰ,
7 ਵੱਜਣ ਵਾਲੇ ਆ।
ਮੇਰਾ ਕੰਮ ਕਰਨ ਨੂੰ ਜੀ ਨਹੀਂ ਕਰਦਾ। ਮੇਰਾ ਜੀ ਕਰਦਾ ਵੀ ਇੱਕਦਮ ਬਸ ਪਰੇ ਹੋ ਕੇ, ਸਾਈਡ ਤੇ ਹੋ ਕੇ ਪੈ ਜਾ ਤੇ ਫਿਰ ਇਹ ਰੋਟੀ ਰਾਟੀ ਬਣਾ ਲੈਣ ਤੇ ਫਿਰ ਮੈਨੂੰ ਆਵਾਜ਼ ਮਾਰਨ ਵੀ ਆ ਜਾ, ਰੋਟੀ ਖਾ ਲੈ, ਰੋਟੀ ਬਣ ਗਈ ਹੈ। ਆਹਾ ਹਾ ਹਾ, ਕਦੋਂ ਇਹ ਵਰਡ ਮੈਨੂੰ ਸੁਣਨ ਨੂੰ ਮਿਲਣਗੇ?
ਕਦੇ ਕਦੇ।
ਹਾਏ, ਹਾਲੇ ਬਾਲਟੀ ਚੋਂ ਦੁੱਧ ਵੀ ਕੱਢਣਾ। ਇੱਥੋਂ ਸਾਨੂੰ ਮਾਰ ਦੇਣਗੇ ਗੋਲੀਆਂ ਜਿਹੜੇ ਮੁੱਲ ਦੀਆਂ ਖਾਂਦੇ ਨੇ ਬੌਲੀਆਂ। ਕੀ ਕਰਾਂ ਹੁਣ? ਆਹ ਸਾਫ਼ ਕਰਾਂ। ਆਟਾ ਤਾਂ ਸਵੇਰ ਦਾ ਗੁੰਨਿਆ ਹੋਇਆ। ਇੱਕ ਮੱਖੀ ਕਿਵੇਂ ਤੰਗ ਕਰਦੀ ਹੈ। ਚੱਲ ਓ ਭਰਾਵਾ, ਬੱਬੂਆ ਲੱਗ ਕੰਮ, ਬੱਬੂਆ ਕੰਮ ਲੱਗ। ਕਿਹੜੀ ਦਿਖਾਈ, ਦਿਖਾ ਤਾਂ ਦੇ।
ਤੁਹਾਡੇ ਨਾਲ।
ਲੁੱਕ ਤਾਂ ਬੜੀ ਘੈਂਟ ਆ ਬਈ।
ਫਿਰ ਖਰੀਦ ਲਓ।
ਕਾਰ ਵਾਲੇ, ਕਾਰ ਵਾਲੇ।
ਖਰੀਦ ਲਓ ਫਿਰ।
ਇਹ ਵੀ ਹੰਡਾਈ ਵਾਲਿਆਂ ਦੀ।
ਹਾਂ, ਖਰੀਦ ਲਓ।
ਬਸ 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 ਬਸ।
ਸੀਕਰੇਟ ਹੈ ਓਏ, ਤੇ ਦਾ ਬਣਾ ਪਤਾ ਨੇ ਕੱਟ ਆਪ ਹੀ ਮੱਚ ਜਾਣ।
ਬਸ ਚੁੱਪ, ਸ਼ਾਂਤੀ ਰੱਖ ਮਾੜਾ ਜਿਹਾ।
ਕਿਉਂ?
ਅਸੀਂ ਦੁਨੀਆ ਜਿੱਤਣ ਆਏ ਆ, ਕੱਲੀ ਤੈਨੂੰ ਨੀ।
ਅਸੀਂ
ਅਸੀਂ ਕੁਛ ਕਰਨ ਲਈ ਪੈਦਾ ਹੋਏ ਆ। ਅੱਛਾ, ਅਸੀਂ ਦੁਨੀਆ ਜਿੱਤਣ ਆਏ ਆ। ਹੁਣ ਮੈਂ ਗੈਸ ਸਾਫ਼ ਕਰਨਾ।
ਕਰ ਲਾ ਭਾਈ, ਅਸੀਂ ਕੀ ਕਰੀਏ?
ਯਾਰ ਸਬਜ਼ੀ ਕੱਟ ਦੇ।
ਮੈਂ ਨਹੀਂ ਕੱਟਣੀ।
ਤੇ ਯਾਰ ਦੇ ਡੈਡੀ ਨੇ ਸਾਰਾ ਦੁਪਹਿਰਾ ਸੌਂ ਕੇ ਕੱਟਿਆ, ਇਹਨਾਂ ਨੂੰ ਆਏ ਵੀ ਨਹੀਂ ਹੈਗਾ ਵੀ ਮੈਂ ਸਬਜ਼ੀ ਸੁਬਜ਼ੀ ਕੱਟਦਾ।
ਮੈਨੂੰ ਨਹੀਂ ਭਾਈ ਕੱਟਣੀ ਕੁੱਟਣੀ ਆਉਂਦੀ, ਨਾ ਮੈਂ ਤੈਨੂੰ ਕਰਨੀ ਨਾ ਦੱਸਾਂ।
ਕਰਨਾ ਹੀ ਪੈਣਾ ਕੰਮ। ਚਲੋ ਬਈ ਲੱਗੀਏ, ਹੋਈਏ ਸ਼ੁਰੂ।
ਆਲਸੀ।
ਆਲਸੀ ਨਹੀਂ ਮੈਂ।
ਤੂੰ ਹੈਗੀ ਨਾ ਆਲਸੀ ਹੈ। ਤੈਨੂੰ ਨਹੀਂ ਆਲਸੀ।
ਸੂਰਜ ਦੀ ਲੋ ਰੰਗੀ ਏ, ਜੱਗ ਕੁਝ ਵਾਰਤਾ ਨਹੀਂ।
ਕੀ ਰੋਣ ਵਾਲੇ ਦੇ ਮੰਮੀ ਤੂੰ ਰੀਲਾਂ ਨਾ ਬਣਾਉਂਦੀ ਹੁੰਦੀ, ਫਿਰ ਨਹੀਂ ਉੱਪਰ ਹੱਥ ਲੱਗਦਾ। ਹੁਣ ਮੈਂ ਡੈਡੀ ਨੂੰ ਪੱਕਾ ਦੱਸੂਗਾ, ਇਹਨੇ ਰੀਲਾਂ ਬਣਾਈਆਂ ਨੇ ਸਾਡੇ ਤੇ।
ਆਪ ਇਸਕਾ ਫੇਰ ਡੈਡੀ ਮੈਨੂੰ ਕੀ ਕਹਿ ਦੂ? ਆਦਾ ਮੇਰੇ ਡੈਡੀ ਦਾ ਰੋਬ ਮਾਰੀ ਜਾਂਦਾ ਮੈਨੂੰ ਹੈ। ਮੈਂ ਵੀ ਦੱਸ ਦੂੰ ਫਿਰ।
ਤੂੰ ਦੱਸ ਦੀ।
ਕਦੇ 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 ਇਦਾਂ ਹੋ ਜਾਂਦਾ ਹੁੰਦਾ।
ਡੈਡੀ, ਡੈਡੀ, ਮੰਮੀ ਨੂੰ ਬਹੁਤ ਉੱਪਰ ਗਿਆ।
Daddy daddy, mummy mummy.
ਭਾਈ ਪੁੱਤ ਬਹੁਤ ਪਤਾ ਹੀ ਕੰਮ।
ਹਾਂ,
ਨਹੀਂ ਤਾਂ ਮੈਨੂੰ ਦੱਸਦੀ।
ਤੁਸੀਂ ਸਬਜ਼ੀ ਨਹੀਂ ਕੱਟੀ ਅੱਜ?
ਅਸੀਂ ਕਿਉਂ ਕੱਟੀਏ?
ਹੁਣ ਕੱਟੋ ਜੇ ਖਾਣੀ ਆ।
ਆਪਣਾ
ਹਾਂ, ਮੇਰਾ ਕੈਮਰਾ ਔਨ ਆ। ਹਾਂ, ਹੁਣ ਬੋਲੋ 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 ਬੋਲੋ। ਕੈਮਰਾ ਔਨ ਦੇਖ ਕੇ ਚੁੱਪ ਕਰ ਗਏ, ਨਹੀਂ ਇਹਨਾਂ ਨੇ ਮੈਨੂੰ ਬੋਲਣਾ ਸੀ। ਮੇਰੀ ਤਾਂ ਸੁਪਾਰੀ ਦਿੱਤੀ ਹੋਈ ਆ, ਕਈ ਸਾਲ ਹੋ ਗਏ।
ਸਫਾਰੀ ਨੂੰ ਦੇ ਨਹੀਂ ਕਾਂ।
ਸਰਕਾਰ ਇੱਕ ਆ ਦੇ ਸਰਕਾਰ ਦੀ।
ਮੇਰੀ ਤਾਂ ਸੁਪਾਰੀ ਦਿੱਤੀ ਹੋਈ ਆ। ਸੁਪਾਰੀ ਦਿੱਤੀ ਪਤਾ ਕਿਹਨੇ ਸੀ ਤੇ ਕਿਹਨੂੰ ਦਿੱਤੀ ਸੀ? ਮੇਰੇ ਹਸਬੈਂਡ ਨੂੰ।
ਦਸ ਦਿੱਤੀ ਗਈ।
ਆ ਜਾਓ ਦੋਨੇ ਜਣੇ ਆ ਜਾਓ, ਜਿਹੜੇ ਕਹਿੰਦੇ ਹੋ ਵੀ ਤੁਸੀਂ ਇੰਨਾ ਦੁੱਧ ਵਾਲਿਆ ਆ, ਦੁੱਧ ਪਾਈ ਆ। ਤੁਸੀਂ ਦੱਸੋ, ਲਓ ਆ ਸਾਰਾ ਕੁਝ ਧੋਤਾ ਮਾਂਜਿਆ ਹੋਇਆ ਸੀਗਾ।
ਸਾਰੇ ਭਾਂਡੇ ਮੈਂ ਤਾਂ ਹੁਣ ਬਿੰਦ ਕੋਏ ਤਾਂ ਹਾਲੇ ਮਾਂਜ ਕੇ ਸਾਫ਼ ਕਰਕੇ ਗਈ ਸੀ।
ਮਾਂਜੇ ਸੀ।
ਮਾਂਜ ਓਹੋ, ਫੇਰ ਦੁੱਧ ਵੀ ਤਾਂ ਸਾਫ਼ ਆ, ਇਹਨੂੰ ਕਿਹੜਾ ਕੁਝ ਹੋਇਆ ਆ?
ਸਾਫ਼ ਤਾਂ ਕਰਤੇ।
ਪਿੰਡੇ ਤੇ ਖਾਣਾ ਬੰਦਾ ਉਹ ਸਾਫ ਨਹੀਂ। ਦੁੱਧ ਉਬਲ ਗਿਆ ਸਾਫ।
ਡੈਡੀ, ਤੂੰ ਚੁੱਪ ਕਿਉਂ ਕਰਦਾ?
ਆਹ ਦੇਖ ਲੋ ਮਾਂ, ਹੁਣ ਬਿੰਦ ਕੋਈ ਦਾ ਮੇਰੀ ਪਹਿਲੀ ਵੀਡੀਓ ਦੇਖ ਲਓ ਤੁਸੀਂ।
ਪਾਈਆ ਦੁੱਧ ਬਹੁਤ ਆ।
ਰੀਲਾਂ ਬਣਾਉਂਦੀ ਸੀ ਡੈਡੀ।
ਉਹ ਮੈਂ ਤਾਂ ਬਣਾਉਂਗੀ, ਰੀਲਾਂ ਵੀ ਬਣਾਉਂਗੀ, ਬਲੌਗ ਵੀ ਬਣਾਉਂਗੀ, ਸਾਰਾ ਕੁਝ ਬਣਾਉਂਗੀ।
ਕੰਟੈਂਟ
ਤੁਸੀਂ ਕਰ ਲਓ ਕੀ ਕਰਦੇ ਹੋ।
ਦੀ
ਤੁਹਾਡੇ ਵੀ ਲੜਨ ਲੱਗ ਗਈਆਂ ਮੇਰੀਆਂ ਰੀਲਾਂ।
ਮਿਰਚ।
ਮਿਰਚਾਂ ਮਿਰਚਾਂ ਲੜ ਗਈਆਂ ਮਿਰਚਾਂ।
ਠੰਡਾ ਦੁੱਧ।
ਠੰਡਾ ਦੁੱਧ ਤੁਸੀਂ ਤਾਂ ਉਹ ਗਿੱਜ ਗਏ ਰੋਜ਼। ਮੈਂ ਗੋਲੀ ਲੈ ਲਈ, ਮੇਰਾ ਸਿਰ ਠੀਕ ਹੋ ਗਿਆ, ਮੇਰਾ ਬਹੁਤ ਉਤਰਨ ਲੱਗ ਗਿਆ।
ਕੀ ਫੋਨ
ਗੋਲੀ ਲੱਗੀ ਥੀ ਨੀ ਮੈਂ ਮੁੱਕ ਜਾਣਾ।
ਮੇਰੇ ਯਾਰਾਂ ਦੀ ਬਾਹਾਂ ਤੇ ਮੇਰੇ ਟੈਟੂ ਛਪਣੇ। ਲਓ, ਹੋ ਗਿਆ ਸਾਫ। ਲਓ, ਤੁਸੀਂ ਤਾਂ ਬਾਤ ਸੀ। ਕੋਈ ਪਾਈਆ ਪੁਈਆ ਦੁੱਧ ਨਹੀਂ ਉਬਲਿਆਗਾ।
ਉੱਪਰ ਆ, ਹਾਂ, ਸਾਫ ਕਰਤਾ ਡੈਡੀ, ਸਬੂਤ ਬਣੇ ਤੇ।
ਪੂਰਾ ਪਾਈਆ। ਲੱਕੀ ਆਹੀ 50 ਰੁਪਏ ਦਾ ਦਿੰਦਾ।
ਉਹ ਅੰਨਾ ਕੌਲੀ ਚ ਕੱਢਤਾ ਗੁਰੂ ਮੈਂ।
ਸਬੂਤ ਬਣਦਾ ਉਹਦਾ ਡੈਡੀ ਮੰਮੀ ਨੇ, ਹਾਂ।
ਲੱਕੀ ਭਾਵੇਂ 100 ਦਾ ਦਵੇ, ਅਸੀਂ ਲੈ ਕੇ ਹੀ ਨਹੀਂ ਆਉਣਾ।
ਲਿਹਾਜ਼ ਵਾਲੇ ਨੇ ਤਾਂ ਕਹਿ ਦੇਣਾ ਲੈ ਜਾ, ਜੇ ਕੋਈ ਆਫਰ ਦੁੱਧ ਹੈ ਨਹੀਂ।
ਇੰਨੀ ਡੈਡੀ ਚੱਲਦੀ ਚੱਲਦੀ ਵੀ ਕਹਿੰਦਾ ਹੈ ਨਹੀਂ।
ਕਵਲ ਭਰੇ ਪਏ ਹੁੰਦੇ ਨੇ, ਦੁੱਧ ਹੈ ਨਹੀਂ।